ਚੈੱਕ ਕਰ ਲਓ, ਨਾਲ ਮਿਆਨੀ ਪਈ ਹੋਈ ਹੈ ਪਲਾਜੋ ਦੇ ਵਿੱਚ ਵੀ।
ਆਹ ਲੋ ਜੀ, ਵੈਲਵਟ ਦਾ ਪਲਾਜ਼ੋ ਸੂਟ ਆ ਗਿਆ ਜੀ, ਨਾਲ ਹੈਗੀ ਸ਼ਾਲ।
ਮਾਲ ਆ ਗਿਆ ਫੁੱਲ ਕੁਆਂਟਿਟੀ ਦੇ ਵਿੱਚ। ਜੇ ਲੈਣਾ ਕਾਲਾ ਰੰਗ, ਚਾਹੇ ਲੈਣਾ ਗੋਲਡਨ, ਸਾਰੇ ਰੰਗ ਮਿਲ ਜਾਣਗੇ।
ਦਿਖਾਓ ਜੀ, ਦਿਖਾਓ।
ਆ ਲਓ, ਨਾਲ ਸ਼ਾਲ, ਨਾਲ
ਖੋਲ ਕੇ ਦਿਖਾ ਦਿਓ, ਖੋਲ ਕੇ ਜੀ।
ਆ ਲਓ ਜੀ।
ਓ ਵਾਹ ਜੀ ਵਾਹ, ਪਲਾਜ਼ੋ ਸੂਟ ਆ ਗਿਆ। ਰੇਟ ਕਿੰਨਾ ਹੈ ਜੀ?
ਨਾ 700, ਨਾ 800, ਸਿਰਫ 400 ਰੁਪਏ, 399 ਰੁਪਏ। ਆ ਲਓ।
ਓ ਵਾਹ ਜੀ ਵਾਹ, ਇੰਨਾ ਸਸਤਾ!
ਸਿਰਫ 399 ਰੁਪਏ। ਇੱਕ ਵਾਰ ਸਟਾਕ ਵੱਲ ਨਿਗਾਹ ਮਰਾ ਦਿਓ।
ਓ ਵਾਹ ਜੀ ਵਾਹ।
ਚੈੱਕ।
ਆ ਵੀ ਰੰਗ ਦਿਖਾਓ ਇੱਕ ਪਿਆਜੀ ਜਿਹਾ ਜਿਹੜਾ ਪਿੱਛੇ ਪਿਆ ਜੀ।
ਲਓ ਜੀ ਲਓ, ਖੁੱਲ ਗਿਆ ਮਾਲ ਫਟਾਫਟ। ਬੰਡਲਾਂ ਦੇ ਬੰਡਲ ਚਾਹੀਦੇ, ਬੰਡਲਾਂ ਦੇ ਬੰਡਲ ਵੀ ਮਿਲ ਜਾਣਗੇ।
ਓਕੇ, ਜਿਹੜਾ ਇਕੱਠੇ ਲਊਗਾ ਉਹਨੂੰ ਲੈਸ ਲੂਸ ਕਰ ਦੂੰਗੇ ਹੋਰ ਮਾੜੀ ਮੋਟੀ?
ਕਰ ਦਾਂਗੇ, ਕਰ ਦਾਂਗੇ ਜੀ। ਹੋਲਸੇਲ ਗਾਹਕ ਲਈ ਅਲੱਗ ਰੇਟ ਹੈ, ਰਿਟੇਲ ਲਈ ਅਲੱਗ ਰੇਟ ਹੈ।
ਆ ਲੋ ਜੀ, ਮਾਲ ਆ ਗਿਆ ਫੁੱਲ। ਆਣਾ ਕਿੱਥੇ ਆ?
A.K.Collection, main ਬਾਜ਼ਾਰ ਕੁਰਾਲੀ। ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ।
ਪਲਾਜ਼ੋ ਸੂਟਾਂ ਦੀ ਲੱਗ ਗਈ ਭਾਰੀ ਸੇਲ।